ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਐਂਡ ਵਾਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕੁਝ ਮੈਸੇजेस ਨੇ ਪਹਿਲੇ ਸੈਕਸ਼ਨ ਤੇ। ਮੋਹਨਜੀਤ ਸਿੰਘ ਖਾਲਸਾ ਲਿਖਦੇ ਨੇ, ਡਾਕਟਰ ਸਾਹਿਬ ਸਤਿ ਸ੍ਰੀ ਅਕਾਲ, always take care of your health, ਕਿਉਂਕਿ ਤੁਹਾਡੀ ਪੰਥ ਨੂੰ ਬਹੁਤ ਲੋੜ ਹੈ। ਬਹੁਤ ਬਹੁਤ ਸ਼ੁਕਰੀਆ ਵੀਰ ਜੀ। ਸਾਹਿਬ ਬੰਦਸ਼ਾ ਲਿਖਦੇ ਨੇ, ਧੰਨ ਬਾਬਾ ਨਾਨਕ ਜਿਨ੍ਹਾਂ ਜਗ ਤਾਰਿਆ। ਬਿਲਕੁਲ, ਗੁਰੂ ਨਾਨਕ ਸਾਰੀ ਹਿਊਮੈਨਿਟੀ, ਇਨਸਾਨੀਅਤ, ਜ਼ਾਹਰ ਪੀਰ ਜਗਤ ਗੁਰ ਬਾਬਾ, ਸਾਰੇ ਜਗਤ ਦੇ ਗੁਰੂ ਨੇ, ਪ੍ਰੋਫਿਟ ਆਫ ਹਿਊਮਨ ਕਾਈਂਡ।
ਜੀ,
ਪਰਮਜੀਤ ਸਿੰਘ ਲਿਖਦੇ ਨੇ, ਗੁਰਫਤਿਹ to everyone. Doctor Sahib, thanks for sharing Rohit sad story. It's very sad, very shame on the Indian corrupt system. ਬਹੁਤ ਬਹੁਤ ਸ਼ੁਕਰੀਆ ਵੀਰ ਪਰਮਜੀਤ ਸਿੰਘ ਜੀ। ਹਰਪ੍ਰੀਤ ਸਿੰਘ ਲਿਖਦੇ ਨੇ, ਡਾਕਟਰ ਸਾਹਿਬ ਤੁਹਾਡੇ ਤੇ ਮਾਣ ਹੈ ਜੀ। ਭੁਪਿੰਦਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੁਝਾਰ ਵਿਰਕ, ਬਲਹਾਰ ਸਿੰਘ ਕੰਗ, ਪਰਮਜੀਤ ਸਿੰਘ, ਮੋਹਨਜੀਤ ਸਿੰਘ ਖਾਲਸਾ, ਸਲਮਾਨ ਰਸ਼ੀਦ, ਇਹ ਸਾਰੇ ਫਤਿਹ ਵੀ ਔਰ ਗ੍ਰੇਟ ਜੌਬ ਮੋਹਨਜੀਤ ਸਿੰਘ ਖਾਲਸਾ, ਨਿਸ਼ਚੈ ਕਰ ਆਪਣੀ ਜੀਤ ਕਰੋ। ਦਿਲਪ੍ਰੀਤ ਢਿੱਲੋਂ, ਬਲਜੀਤ ਘੁਮਾਣ, ਭੁਪਿੰਦਰ ਸਿੰਘ, ਸੁਰਿੰਦਰ ਸਿੰਘ ਝੰਗੜਾ, ਪਰਮਜੀਤ ਸਿੰਘ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੇ ਸਾਨੂੰ ਲਿਖਿਆ।
ਜੀ ਵੀਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ।
ਔਰ ਦੂਸਰੇ ਅਜੇ ਰਿਟਰੀਵ ਨਹੀਂ ਹੋ ਪਾ ਰਹੇ।
ਜੀ ਜੀ
ਬਹੁਤ ਵਾਰ ਭਾਰਤ ਦੇ ਸੁਪਰ ਪਾਵਰ, ਇਕਨੋਮਿਕਲ ਪਾਵਰ, ਇੱਧਰ ਉੱਧਰ ਇਹ ਚਰਚੇ ਜਿਹੜੇ ਨੇ, ਇਹਨਾਂ ਦਾ ਝੂਠ ਜਿਵੇਂ ਬਿਲਕੁਲ ਉਸ ਦੇ ਗੋਇਬਲ ਸਟਾਈਲ ਤੇ ਨਾਜ਼ੀ ਜਰਮਨੀ ਦੇ ਇਹ ਵੇਚਦੇ ਨੇ ਆਪਣਾ ਝੂਠ। ਹੁਣ 3 ਦਿਨਾਂ ਦੇ ਵਿੱਚ ਤਿੰਨ ਰਿਪੋਰਟਾਂ ਜਿਹੜੀਆਂ ਨੇ ਇੰਟਰਨੈਸ਼ਨਲ ਲੈਵਲ ਦੀਆਂ ਆਈਆਂ, ਜਿਹੜੀਆਂ ਦੱਸ ਰਹੀਆਂ ਕਿ ਭਾਰਤ ਦੀ ਇਕਨੋਮੀ ਕਿੱਧਰ ਨੂੰ ਜਾ ਰਹੀ ਹੈ, ਡਾਊਨ ਸਲਾਈਡ। ਔਰ ਇਹ ਮੈਂ ਕੋਈ ਆਪਣੇ ਨੈਟਵਰਕ ਦੀ ਸਟੋਰੀ ਨਹੀਂ ਕੱਢੀ, ਇਹਨਾਂ ਦਾ ਹੀ ਜਿਹੜਾ ਖਾਸ ਤੌਰ ਤੇ indiatimes.com ਹੈ, ਉਹਨਾਂ ਦੀ ਸਟੋਰੀ ਹੈ ਔਰ ਉਹਦੀ ਹੈਡਲਾਈਨ ਹੈ, "3 days, 3 major global reports say Indian economy is not doing as well as we thought.
ਜੀ
What's going wrong?" ਉਹਨਾਂ ਕਿਹਾ 3 ਦਿਨਾਂ 'ਚ ਤਿੰਨ ਵੱਡੀਆਂ ਜਿਹੜੀਆਂ ਗਲੋਬਲ ਰਿਪੋਰਟਸ ਨੂੰ ਦੱਸ ਰਹੀਆਂ ਨੇ ਕਿ ਭਾਰਤ ਦੀ ਆਰਥਿਕਤਾ ਦਾ ਮਾੜਾ ਹਾਲ ਹੈ, ਇਹ ਕਿੱਧਰ ਨੂੰ ਜਾ ਰਿਹਾ। Three blows given to Indian economy by three international bodies in last few days will certainly puncture the bandwagon of development run by the Modi government. ਕਿ ਜੀ ਵਿਕਾਸ ਵਿਕਾਸ, ਉਹਨਾਂ ਕਿਹਾ ਜੀ ਤਿੰਨ ਰਿਪੋਰਟਾਂ ਤੁਹਾਡੀ ਫੂਕ ਕੱਢ ਰਹੀਆਂ ਤੁਹਾਡੇ ਬੈਂਡਵੈਗਨ ਦੀਆਂ।
ਜੀ
First, the World Bank on January 11th predicted that India's economic growth will see a slowdown, with demonetization being the latest cause. ਉਹਨਾਂ ਨੇ ਕਿਹਾ ਜੀ ਵਰਲਡ ਬੈਂਕ ਦੀ ਰਿਪੋਰਟ 11 ਜਨਵਰੀ ਨੂੰ ਆਈ, ਉਹਨਾਂ ਨੇ ਕਿਹਾ ਜਿਹੜਾ ਡੀਮੋਨੇਟਾਈਜੇਸ਼ਨ ਦਾ ਕੰਮ ਕੀਤਾ ਹੈ, ਇਹ ਜਿਹੜੀ india ਦੀ ਹੁਣ ਗਰੋਥ ਹੈ ਇਹ ਥੱਲੇ ਨੂੰ ਜਾਏਗੀ, ਸਲੋ ਡਾਊਨ ਹੋਏਗੀ, ਹੌਲੀ ਹੋਏਗੀ। Secondly, International Monetary Fund stamped World Bank's prediction by announcing that Indian economy grew at the rate of 6.6% against the estimated growth of 7.6%.
ਜੀ
ਉਹਨਾਂ ਨੇ ਕਿਹਾ ਜੀ IMF, International Monetary Fund ਨੇ ਕਿਹਾ ਕਿ ਜੀ ਜਿਹੜੀ ਇਹ ਪ੍ਰੈਡਿਕਸ਼ਨ ਸੀ ਕਿ india ਦੀ ਇਕਨੋਮੀ 7.6% ਤੇ ਗਰੋ ਹੋਏਗੀ, ਉਹ 6.6% ਤੇ ਆ ਗਈ।
And in latest finding that open our eyes to a reality where the World Economic Forum declared Pakistan and China ahead of India among the developing economies in the Inclusive Development Index. ਉਹਨਾਂ ਨੇ ਕਿਹਾ ਜੀ, ਆ ਜਿਹੜੀ ਤੀਸਰੀ ਰਿਪੋਰਟ ਵਰਲਡ ਇਕਨੋਮਿਕ ਫੋਰਮ ਦੀ ਆਈ ਹੈ, ਉਹਨੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ ਕਿ ਪਾਕਿਸਤਾਨ ਔਰ ਚਾਈਨਾ ਜਿਹੜੇ ਨੇ, ਇਹ ਭਾਰਤ ਨਾਲੋਂ ਕਿਤੇ ਅੱਗੇ ਜਾ ਰਹੇ ਨੇ ਇਕਨੋਮਿਕਲ ਡਿਵੈਲਪਮੈਂਟ ਦੇ ਨਾਲ।
ਜੀ।
In the report, India ranks 60th, way below its neighbors China, which is at 30th, 13th, and Pakistan 52nd. ਹੁਣ ਇਹ ਜਿਹੜੀ ਗਰੋਥ ਰੇਟ ਹੈ, ਚੀਨ ਦਾ ਨੰਬਰ 13ਵਾਂ ਹੈ, ਪਾਕਿਸਤਾਨ ਦਾ 52 ਹੈ ਤੇ ਭਾਰਤ ਈਵਨ ਪਾਕਿਸਤਾਨ ਤੋਂ ਥੱਲੇ 60ਵੇਂ ਨੰਬਰ ਤੇ ਹੈ amongst 79 developing economies in the Inclusive Development Index, according to a World Economic Forum report. ਹੁਣ ਇਹ 79 ਕੰਟਰੀਜ਼ ਦਾ ਉਹਨਾਂ ਨੇ ਸਰਵੇ ਕੀਤਾ ਹੈ, ਭਾਰਤ 60ਵੇਂ ਨੰਬਰ ਤੇ ਹੈ। ਹੁਣ 79 ਚੋਂ ਵੀ ਇਹਨਾਂ ਦੀ ਇਕਨੋਮੀ 60ਵੇਂ ਨੰਬਰ ਤੇ ਡਿੱਗੀ ਹੋਈ ਹੈ। ਚਾਈਨਾ ਔਰ ਪਾਕਿਸਤਾਨ ਜਿਹੜਾ ਹੈ ਉਹ ਅੱਗੇ ਹੈ।
ਜੀ।
ਇਨ india the growth four, ਅੱਗੇ ਉਹਨਾਂ ਦੀ ਡੀਟੇਲ ਹੈ ਸਾਰਿਆਂ ਦੀ, ਮੈਂ ਟਾਈਮ ਦੀ ਲਿਮਿਟੇਸ਼ਨ ਕਰਕੇ ਅੱਗੇ ਨਹੀਂ ਜਾਵਾਂਗਾ। ਔਰ ਹੁਣ ਜੇ ਪਾਕਿਸਤਾਨ, ਜਿਹਨੂੰ ਇਹ ਫੇਲਡ, ਅਸੀਂ ਆਲਰੇਡੀ ਇੱਕ ਸੈਗਮੈਂਟ ਕੀਤਾ ਵੀ ਫੇਲਡ ਸਟੇਟ india ਹੈ ਕਿ ਪਾਕਿਸਤਾਨ ਹੈ, ਔਰ ਇਹ ਹੁਣ ਤਿੰਨ ਰਿਪੋਰਟਾਂ 3 ਦਿਨਾਂ ਦੇ ਵਿੱਚ ਭਾਰਤ ਦਾ ਵਰਥ ਦੱਸਦੀਆਂ। ਔਰ ਇਹਦੇ ਨਾਲ ਹੀ ਖਬਰ ਜਿਹੜੀ ਅੱਜ ਦੀ ਟ੍ਰਿਬਿਊਨ ਦੀ ਹੈ, "German passport strongest, India 78th", ਕਿ ਦੁਨੀਆ 'ਚ ਕਿਹੜੇ ਪਾਸਪੋਰਟ ਦੀ ਕੀ ਕੀਮਤ ਹੈ, ਕਿੰਨਾ ਸਟਰੋਂਗ ਹੈ।
ਜੀ।
Indian passport has been ranked a lowly 78th in a global ranking of the world's most powerful passports, which was topped by Germany. ਕਿ ਦੁਨੀਆ ਦੇ ਪਾਸਪੋਰਟਸ ਪਾਵਰਫੁਲ ਕਿਹੜੇ ਨੇ, ਸਭ ਤੋਂ ਪਾਵਰਫੁਲ ਜਰਮਨੀ ਦਾ ਹੈ ਤੇ ਭਾਰਤ ਦਾ ਨੰਬਰ 78ਵਾਂ ਹੈ। 77 ਦੇਸ਼ ਜਿਹੜੇ ਨੇ, ਉਹਨਾਂ ਦੇ ਪਾਸਪੋਰਟ ਭਾਰਤ ਨਾਲੋਂ ਸਟਰੋਂਗ ਮੰਨੇ ਜਾਂਦੇ। Germany stands at the top with a visa free score of 157, 157 score ਹੈ visa free, while Singapore overtakes South Korea and becomes the highest ranked Asian passport with a visa free score of 156. So Germany ਤੋਂ ਬਾਅਦ ਇਹ ਜਿਹੜਾ ਹੈ ਸਿੰਗਾਪੁਰ ਹੈ। India stands at the 78th position with a visa free score of 46, ahead of China and Pakistan, which are ranked 58th and 94th on the list. ਚੀਨ ਦਾ ਨੰਬਰ ਜਿਹੜਾ ਉਹ 58 ਹੈ ਔਰ ਪਾਕਿਸਤਾਨ ਦਾ 94 ਹੈ।
ਜੀ।
ਸੋ ਭਾਰਤ ਜਿਹੜਾ ਹੈ ਉਹ ਚੀਨ ਤੋਂ ਵੀ ਮਾੜੀ ਹਾਲਤ 'ਚ ਹੈ, ਪਾਕਿਸਤਾਨ ਤੋਂ ਜਿਹੜਾ ਥੋੜਾ ਜਿਹਾ ਬਿਹਤਰ ਹੈ ਤੇ ਅਫਗਾਨਿਸਤਾਨ ਜਿਹੜਾ ਉਹ ਸਭ ਤੋਂ ਥੱਲੇ ਹੈ। ਲੇਟੈਸਟ ਜਿਹੜਾ ਉਹਦਾ ਸਕੋਰ ਸਿਰਫ 23 ਹੈ। ਸੋ ਅਫਗਾਨਿਸਤਾਨ ਦਾ ਪਾਸਪੋਰਟ ਨਹੀਂ ਲੈਣਾ ਤੇ ਭਾਰਤ ਦਾ ਵੀ ਨਾ ਲਿਓ। ਇਹ 78 ਨੰਬਰ ਤੇ ਸਾਰੇ ਏਅਰਪੋਰਟਾਂ ਵਾਲਿਆਂ ਨੇ ਰੋਕਿਆ ਹੋਣਾ ਕਿ ਵੀ ਆਹ ਕਿਹੜੇ ਮੁਲਕ ਦਾ ਪਾਸਪੋਰਟ ਹੈ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸੋ ਇਹ ਹੈ ਜਿਹਨੂੰ ਕਹਿੰਦੇ ਨੇ ਜੀ, ਅਸੀਂ 2025 ਤੱਕ ਚੀਨ ਨੂੰ ਪਿੱਛੇ ਛੱਡ ਦਾਂਗੇ, 2050 ਤੱਕ ਅਸੀਂ ਅਮਰੀਕਾ ਨੂੰ ਪਿੱਛੇ ਛੱਡ ਦਿਆਂਗੇ, ਅਸੀਂ ਸੁਪਰ ਪਾਵਰ ਬਣ ਰਹੇ ਹਾਂ। ਸੁਪਰ ਪਾਵਰ ਦਾ ਹਾਲ ਹੈ ਇਹਨਾਂ ਦਾ।
ਜੀ ਡਾਕਟਰ ਸਾਹਿਬ, ਬਿਲਕੁਲ। ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਸੂਹੀ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਦਾ ਸ਼ਬਦ ਚੁਣਿਆ। ਅਸੀਂ ਕਿਉਂਕਿ ਰਾਗ ਆਧਾਰਿਤ ਇੱਕ ਇੱਕ ਦਿਨ ਵੀ ਹੈ ਔਰ ਇਹ ਸ਼ਬਦ ਬੜਾ ਪਪੂਲਰ ਹੈ ਕਿਉਂਕਿ ਸ਼ਬਦ ਹਜ਼ਾਰੇ ਦੇ ਵਿੱਚ ਵੀ ਇਹਨੂੰ ਇਨਕਲੂਡ, ਸ਼ਬਦ ਹਜ਼ਾਰੇ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੈ, ਪਰ ਕੁਝ ਫੇਵਰੇਟ ਸ਼ਬਦ ਜਿਹੜੇ ਆਮ ਲੋਕਾਂ ਦੇ ਸੰਗਤ ਦੇ ਵਿੱਚ ਪਪੂਲਰ ਨੇ, ਉਹਨਾਂ ਨੂੰ ਕੰਪਾਈਲ ਕਰਕੇ ਸ਼ਬਦ ਹਜ਼ਾਰੇ।
ਜੀ।
ਔਰ ਇਹ ਸ਼ਬਦ ਹੈ ਸੂਹੀ ਮਹੱਲਾ ਪਹਿਲਾ, ਕੌਣ ਤਰਾਜੀ ਕਵਣ ਤੁਲਾ ਤੇਰਾ, ਕਵਣ ਸਰਾਫ ਬੁਲਾਵਾਂ, ਕੌਣ ਗੁਰੂ ਕਹਿ ਪੈ ਦੀਖਿਆ ਲੇਵਾਂ, ਕਹਿ ਪੈ ਮੁੱਲ ਕਰਾਵਾਂ, ਮੇਰੇ ਲਾਲ ਜੀਓ ਤੇਰਾ ਅੰਤ ਨ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ ਰਹਾਉ।
ਤੇਰਾ ਅੰਤ ਨਾ
ਮਨ ਤਰਾਜੀ ਚਿੱਤ ਤੁਲਾ ਤੇਰੀ ਸੇਵ ਸਰਾਫ ਕਮਾਵਾਂ, ਘਟ ਹੀ ਭੀਤਰ ਸੋ ਸ਼ੋ ਤੋਲੀ ਤੋਲੀ, ਇਨ ਬਿਦ ਚਿੱਤ ਰਹਾਵਾਂ, ਆਪੇ ਕੰਡਾ ਤੋਲ ਤਰਾਜੀ ਆਪੇ ਤੋਲਣ ਹਾਰਾ, ਆਪੇ ਦੇਖੈ ਆਪੇ ਬੁੱਝੈ ਆਪੇ ਹੈ ਵਣਜਾਰਾ, ਅੰਧਲਾ ਨੀਚ ਜਾਤ ਪਰਦੇਸੀ ਖਿਨ ਆਵੈ ਤਿਲ ਜਾਵੈ, ਤਾਂ ਕੀ ਸੰਗਤ ਨਾਨਕ ਰਹਿੰਦਾ ਕਿਉ ਕਰ ਮੂੜਾ ਪਾਵੇ।
ਮੂੜਾ ਪਾਵੇ।
ਹੁਣ ਇਹਦੇ ਚ ਪਹਿਲਾ ਰਹਾਉ ਤੋਂ ਪਹਿਲਾਂ ਇਹ ਸਵਾਲ ਕਿ ਭਾਈ ਅਸੀਂ ਕਿਵੇਂ, ਕੌਣ ਤਰਾਜੀ। ਹੁਣ ਜਦੋਂ ਅਸੀਂ ਕਿਸੇ ਚੀਜ਼ ਨੂੰ ਤੋਲਣਾ ਹੁੰਦਾ ਹੈ, ਸਕੇਲ ਹੈ, ਕੰਡਾ, ਉਸ 'ਚ ਭਾਰ ਦੇ ਨਾਲ ਤੋਲਿਆ ਜਾਂਦਾ ਹੈ।
ਜੀ।
ਤੇ ਜਿਹਨੇ ਜਿਹੜਾ ਜਿਵੇਂ ਅਸੀਂ ਸੁਨਿਆਰ ਕਹਿੰਦੇ ਆ, ਐਵੇਂ ਸਰਾਫ ਜਿਹੜਾ ਕੀਮਤੀ ਜਿਊਲਰੀ ਨੂੰ ਡੀਲ ਕਰਦਾ। ਹੁਣ ਸਵਾਲ ਹੈ ਕਿ ਮੈਂ ਕਿਹੜਾ ਉਹ ਕੰਡਾ ਬਣਾਵਾਂ, ਕੌਣ ਕਿਹੜਾ ਭਾਰ ਹੋਏ, ਕਿਹੜਾ ਸਰਾਫ, ਕੌਣ ਤਰਾਜੀ, ਕਵਣ ਤੁਲਾ ਤੇਰਾ, ਕਵਣ ਸਰਾਫ ਬੁਲਾਵਾਂ, ਕਿਵੇਂ ਮੈਂ ਉਸ ਵਾਹਿਗੁਰੂ ਨੂੰ ਪਾਵਾਂ, ਕੌਣ ਗੁਰੂ ਕਹਿ ਪੈ ਦੀਖਿਆ ਲੇਵਾਂ, ਕਹਿ ਪੈ ਮੁੱਲ ਕਰਾਵਾਂ, ਕਿਹੜਾ ਕੀਮਤ ਪਾਏ, ਕਿਹਦੇ ਤੋਂ ਮੈਂ ਦੀਖਿਆ ਲਵਾਂ, ਕਿਹਨੂੰ ਗੁਰੂ ਬਣਾਵਾਂ। ਫਿਰ ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਮਾਈ ਬਿਲਵਡ ਵਨ।
ਜੀ।
ਜਦੋਂ ਅਸੀਂ ਪਿਆਰ ਦੇ ਨਾਲ ਲਾਲ ਜੀ ਸ਼ਬਦ ਜਿਹੜਾ ਕਿ ਹੇ ਮੇਰੇ ਪਿਆਰੇ ਨਿਰੰਕਾਰ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਤੇਰਾ ਅੰਤ ਨਹੀਂ ਜਾਣਿਆ ਜਾ ਸਕਦਾ।
ਅੰਤ ਨਾ ਜਾਣਾ,
ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮ, ਤੂੰ ਪਾਣੀ ਦੇ ਵਿੱਚ ਹੈ, ਤੂੰ ਥਲ ਦੇ ਧਰਤੀ ਤੇ ਹੈ, ਮਹੀਅਲ ਅਸਮਾਨ ਦੇ ਉੱਤੇ ਹੈ, ਚਾਰ ਚਫੇਰੇ ਤੂੰ ਹੈ, ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ।
ਭਰਪੂਰ ਲੀਨਾ,
ਹੁਣ ਜਵਾਬ ਹੈ, ਮਨ ਤਾਰਾਜੀ ਚਿੱਤ ਤੁਲਾ ਤੇਰੀ ਸੇਵ ਸਰਾਫ ਕਮਾਵਾ, ਘਟ ਹੀ ਭੀਤਰ ਸੋ ਸ਼ੋਹ ਤੋਲੀ, ਇਨ ਬਿਦ ਚਿੱਤ ਰਹਾਵਾਂ, ਆਪੇ ਕੰਡਾ ਤੋਲ ਤਰਾਜੀ ਆਪੇ ਤੋਲਣ ਹਾਰਾ, ਆਪੇ ਦੇਖੈ ਆਪੇ ਬੁੱਝੈ ਆਪੇ ਹੈ ਵਣਜਾਰਾ।
ਆਪੇ ਹੈ ਵਣਜਾਰਾ।
ਕਿ ਹੁਣ ਉਹ ਨਿਰੰਕਾਰ ਜਿਹੜਾ ਉਹ ਆਪ ਹੀ ਤਰਾਜੀ ਹੈ, ਆਪ ਹੀ ਤੁਲੈ, ਆਪ ਹੀ ਸਕੇਲ ਹੈ, ਆਪ ਹੀ ਵੇਟ ਹੈ ਔਰ ਆਪ ਹੀ ਉਹ ਜਿਹੜਾ ਸਰਾਫ ਹੈ, ਔਰ ਉਸ ਨੂੰ ਆਪਣੇ ਦਿਲ ਦੇ ਅੰਦਰ ਤੋਲਿਆ ਜਾਂਦਾ ਹੈ, ਪਿਆਰੇ ਨੂੰ ਦਿਲ ਦੇ ਅੰਦਰ ਵਸਾਇਆ ਜਾਂਦਾ ਹੈ। ਤੇ ਇਵੇਂ ਮਨ ਜਿਹੜਾ ਹੈ ਉਹ ਇਨ ਬਿਧ ਚਿੱਤ ਰਹਾਵਾਂ, ਕਿ ਮਨ ਨੂੰ ਚਿੱਤ ਨੂੰ ਟਿਕਾ ਕੇ ਰੱਖਿਆ ਜਾਂਦਾ ਹੈ ਉਸ ਪਿਆਰੇ ਦੀ ਯਾਦ ਦੇ ਵਿੱਚ, ਤੇ ਉਹ ਆਪੇ ਹੀ ਕੰਡਾ ਹੈ, ਆਪੇ ਹੀ ਤੋਲਣਹਾਰ ਹੈ, ਆਪੇ ਦੇਖਿਆ, ਆਪੇ ਬੁੱਝਿਆ, ਆਪੇ ਹੈ ਵਣਜਾਰਾ। ਹੁਣ ਜਦੋਂ ਤੁਸੀਂ ਕੋਈ ਵੀ ਚੀਜ਼ ਵਣਜਾਰੇ, ਵਪਾਰੀ ਨੂੰ ਕਹਿੰਦੇ ਨੇ, ਵਣਜ ਕਰਨ ਵਾਲਿਆਂ ਨੂੰ, ਕਿ ਉਹ ਸਭ ਕੁਝ ਆਪ ਹੀ ਹੈ।
ਜੀ।
ਉਹ ਤੁਰਨ ਦੀ ਜਾਂਚ ਵੀ ਆਪ ਸਿਖਾਉਂਦਾ ਹੈ, ਪਿਆਰ ਕਰਨ ਦੀ ਜਾਂਚ ਵੀ ਆਪ ਸਿਖਾਉਂਦਾ ਹੈ, ਵਿਛੋੜਦਾ ਵੀ ਹੈ, ਮਿਲਾਪ ਵੀ ਆਪ, ਸੰਜੋਗ ਵਿਜੋਗ ਦੋਏ ਕਾਰ ਚਲਾਵੇਂ, ਉਹ ਲੇਖੈ ਆਵੇ ਭਾਗ, ਆਪ ਹੀ ਕਰਦਾ।
ਲਿਖਿਆ
ਤੇ ਫਿਰ ਬੜੀ ਅਜ਼ੀਜ਼ੀ ਜਿਹੜੀ ਹੈ ਅਧੀਨਗੀ ਦੇ ਨਾਲ ਅਜ਼ੀਜ਼ ਹੋ ਕੇ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ, ਅੰਧਲਾ ਨੀਚ, ਕਿ ਮੈਂ ਅੰਨ੍ਹਾ, ਮੈਂ ਬਹੁਤ ਲੋਲੀ ਹਾਂ, ਅੰਧਲਾ ਨੀਚ ਜ਼ਾਤ ਪਰਦੇਸੀ, ਮੈਂ ਇੱਕ ਪਰਦੇਸੀ ਹਾਂ।
ਜੀ।
ਹੁਣ ਜਿਹੜੇ ਲੋਕ ਘਰਾਂ 'ਚ ਰਹਿੰਦੇ ਨੇ, ਵੱਡੇ ਵੱਡੇ ਮਹਿਲਾਂ 'ਚ ਰਹਿੰਦੇ ਨੇ, ਉਹਨਾਂ ਨੂੰ ਮਾਣ ਹੁੰਦਾ ਕਿ ਮੈਂ ਜਾਇਦਾਦ ਦਾ ਮਾਲਕ ਹਾਂ, ਮੈਂ ਜ਼ਮੀਨ ਦਾ ਮਾਲਕ ਹਾਂ। ਤੇ ਪਰਦੇਸੀਆਂ ਦੇ ਉੱਤੇ ਸਾਡੇ ਕਿੰਨੇ ਗੀਤ ਬਣੇ ਹੋਏ ਨੇ, ਫੋਕਲੋਰ ਨੇ, ਕਿ ਪਰਦੇਸੀਆਂ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਹੁੰਦਾ, ਪਰਦੇਸੀਆਂ ਦਾ ਕੋਈ ਵਜੂਦ ਨਹੀਂ ਹੁੰਦਾ।
ਜੀ।
ਇਸ ਲਈ ਗੁਰੂ ਸਾਹਿਬ ਨੇ ਯਾਦ ਵੀ ਕਰਵਾਇਆ ਕਿ ਬਟਾਊ ਸਿਉ ਜੋ ਲਾਵੈ ਨੇਹ ਤਾਂ ਕੋ ਹਾਥ ਨਾ ਆਵੈ ਕੇ।
ਲਾਵੇ ਤਾਂ ਕੋ ਹੱਥ ਨਾ ਆਵੇ ਕੇ।
ਬਟਾਊ ਉਹੀ ਹੈ ਮੁਸਾਫਰ ਜਿਹੜਾ ਵਾਟ ਤੇ ਤੁਰਿਆ ਪਰਦੇਸੀ, ਕਿ ਉਹਦੇ ਨਾਲ ਕਦੇ ਨੇਹ ਨਾ ਲਗਾਓ, ਕਿਉਂਕਿ ਜਦੋਂ ਉਹ ਤਾਂ ਪਰਦੇਸੀ ਆ, ਉਹਨੇ ਤੁਰ ਜਾਣਾ, ਉਹਦਾ ਕੋਈ ਟਿਕਾਣਾ ਨਹੀਂ ਹੈ। ਤੇ ਫਿਰ ਉਸ ਚੋਂ ਤੁਹਾਨੂੰ ਉਦਾਸੀ ਨਿਕਲਦੀ ਹੈ।
ਜੀ।
ਜਾਤ ਪਰਦੇਸੀ ਖਿਨ ਆਵੈ ਤਿਲ ਜਾਵੇ, ਕਿ ਵੀ ਇਹ ਜਿਹੜੀ ਸਾਰੀ ਹੋਂਦ ਹੈ ਖਿਨ ਦੇ ਨਾਲ ਹੀ ਇਵੇਂ ਆਉਣਾ ਤੇ ਇਵੇਂ ਜਾਣਾ, ਕੋਈ ਜਿਹੜੀ ਹੈ ਸਟੇਬਿਲਿਟੀ ਨਹੀਂ ਹੈ। ਤਾਂ ਕੀ ਸੰਗਤ ਨਾਨਕ ਰਹਿੰਦਾ, ਕਿ ਹੇ ਵਾਹਿਗੁਰੂ ਮੈਂ ਤੇਰੀ, ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਭਾਈ ਮੈਂ ਤੇਰੀ ਸੰਗਤ ਦੇ ਵਿੱਚ ਰਵਾਂ, ਤੇਰੀ ਸੰਗਤ ਦਾ ਮੈਂ ਹਮੇਸ਼ਾ ਆਨੰਦ ਮਾਣਦਾ। ਕਿਉਂ ਕਰ ਮੂੜਾ ਪਾਵੇ, ਮੂੜਾ ਮੂਰਖ ਨੂੰ ਕਹਿੰਦੇ ਨੇ, ਵੀ ਜੇ ਇਸ ਭਾਵ ਨੂੰ ਆਪਾ ਸਮਰਪਣ ਕਰਕੇ ਅਸੀਂ ਉਸ ਰੱਬ ਦੀ ਯਾਦ ਵਿੱਚ ਨਹੀਂ ਜੁੜਾਂਗੇ ਤੇ ਫਿਰ ਕਿਉਂ ਕਰ ਮੂੜਾ ਪਾਵੇ, ਹੇ ਮੂਰਖ ਤੂੰ ਫਿਰ ਕਿਵੇਂ ਉਸ ਨੂੰ ਪਾ ਲਏਗਾ, ਕਿਵੇਂ ਰੱਬ ਦੇ ਨਾਲ ਤੂੰ ਇਕਮਿਕ ਹੋਏਗਾ।
ਜੀ।
ਸੋ ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਲੈਂਦੇ ਹਾਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।